ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਰਦੀਆਂ ਦੇ ਕੱਪੜੇ ਕੱਢਦੇ ਹੋਏ ਮੈਨੂੰ ਇਹ ਦਰੀਆਂ ਦਿਸੀਆਂ, ਜੋ ਮੇਰੇ ਵਿਆਹ ਤੇ ਮੇਰੇ ਬੀਜੀ, ਮੀਨ ਮੇਰੇ ਦਾਦੀ ਜੀ ਤੇ ਮੇਰੇ ਮੰਮੀ ਨੇ ਦਿੱਤੀਆਂ। ਜਦ ਉਹਨਾਂ ਨੇ ਦਿੱਤੀਆਂ ਨਾ, ਮੈਂ ਉਹਨਾਂ ਨੂੰ ਕਿਹਾ ਕਿ ਅੱਜ ਕੱਲ੍ਹ ਇਹਨਾਂ ਨੂੰ ਕੌਣ ਵਿਛਾਉਂਦਾ ਤੇ ਕਿੱਥੇ ਮੇਰੇ ਕੰਮ ਆਉਣੀ ਹੈ। ਫਿਰ ਵੀ ਮੇਰੇ ਬੀਜੀ ਕਹਿੰਦੇ, ਨਹੀਂ ਤੂੰ ਲੈ ਜਾ। ਇਹ ਮੇਰੇ ਮੰਮੀ ਦੇ ਦਾਜ ਦੀ ਵੀ ਹੈ ਤੇ ਮੇਰੇ ਬੀਜੀ ਦੀ ਬੁਣੀਆਂ ਹੋਈਆਂ ਰੱਖੀਆਂ ਹੋਈਆਂ ਸੀ ਦੋ, ਤੇ ਉਹਨਾਂ ਨੇ ਮੈਨੂੰ ਚਾਰ ਦਰੀਆਂ ਦਿੱਤੀਆਂ। ਲੈ ਆਈ, ਅੱਜ ਤੱਕ ਇਹ ਕਿਤੇ ਵਰਤੋਂ 'ਚ ਨਹੀਂ ਆਈਆਂ, ਪਰ ਫੇਰ ਵੀ ਮੈਂ ਇਹਨਾਂ ਨੂੰ ਬੜੇ ਸਾਂਭ ਕੇ ਰੱਖਿਆ ਹੋਇਆ ਹੈ। ਕਦੇ-ਕਦੇ ਇਹਨਾਂ ਨੂੰ ਬਾਹਰ ਕੱਢ ਕੇ ਧੁੱਪ ਲਵਾ ਦਿੰਨੀ ਆ, ਫਿਰ ਉਸੇ ਤਰ੍ਹਾਂ ਵਿੱਚ ਰੱਖ ਦਿੰਨੀ ਆ। ਇਹ ਉਹ ਚੀਜ਼ਾਂ ਹੁੰਦੀਆਂ ਨੇ ਕੁੜੀਆਂ ਦੀ ਜ਼ਿੰਦਗੀ 'ਚ ਜਿਨ੍ਹਾਂ ਨਾਲ ਉਹਨਾਂ ਦੇ ਜਜ਼ਬਾਤ ਜੁੜੇ ਹੁੰਦੇ ਨੇ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਹਨਾਂ ਨਾਲ ਦਾਦੀਆਂ, ਨਾਨੀਆਂ, ਮਾਵਾਂ, ਧੀਆਂ ਸਾਰਿਆਂ ਦੇ ਜਜ਼ਬਾਤ ਜੁੜੇ ਹੁੰਦੇ ਨੇ ਤੇ ਧੀਆਂ ਇਹਨਾਂ ਨੂੰ ਦੇਖ ਦੇਖ ਕੇ ਉਹਨਾਂ ਸਾਰਿਆਂ ਨੂੰ ਯਾਦ ਕਰਦੀਆਂ ਨੇ। ਇਹ ਮੇਰੇ ਵਾਂਗ ਬੜੀਆਂ ਭੈਣਾਂ ਕੋਲ ਹੋਣੀ, ਬੜੀਆਂ ਧੀਆਂ ਕੋਲ ਹੋਣੀਆਂ ਤੇ ਮਾਵਾਂ ਨੇ ਬੜੇ ਚਾਵਾਂ ਨਾਲ ਦਿੱਤੀਆਂ ਹੋਣੀ, ਚਾਹੇ ਵਿਛਾਈਆਂ ਨਹੀਂ ਹੋਣਗੀਆਂ, ਕਿਸੇ ਨੇ ਵਰਤੀਆਂ ਨਹੀਂ ਹੋਣਗੀਆਂ ਕਦੇ, ਪਰ ਮੇਰੇ ਵਾਂਗ ਇਹਨਾਂ ਨੂੰ ਦੇਖ ਕੇ ਕਦੇ-ਕਦੇ ਜ਼ਰੂਰ ਭਾਵੁਕ ਹੋ ਜਾਂਦੀਆਂ ਹੋਣੀਆਂ। ਇਹ ਉਹ ਚੀਜ਼ਾਂ ਨੇ ਜਿਨ੍ਹਾਂ ਨਾਲ ਬਹੁਤ ਕੁਝ ਜੁੜਿਆ ਹੁੰਦਾ ਹੈ ਧੀਆਂ ਦਾ। ਇਹਨਾਂ ਨੂੰ ਦੇਖ ਕੇ ਐਂ ਲੱਗਦਾ ਹੈ ਕਿ ਮੁੜ ਉਹ ਆਪਣੀਆਂ ਦਾਦੀਆਂ, ਨਾਨੀਆਂ, ਮਾਵਾਂ ਨਾਲ ਗੱਲਾਂ ਕਰ ਰਹੀਆਂ ਨੇ। ਦੂਰ ਬੈਠੇ ਵੀ ਉਹਨਾਂ ਦੀ ਇਹਨਾਂ ਚੀਜ਼ਾਂ ਰਾਹੀਂ ਉਹਨਾਂ ਨਾਲ ਸਾਂਝ ਬਣੀ ਰਹਿੰਦੀ ਹੈ। ਵਰਤੋਂ 'ਚ ਚਾਹੇ ਨਹੀਂ, ਪਰ ਫੇਰ ਵੀ ਇਹਨਾਂ ਨੂੰ ਧੀਆਂ ਸਾਰੀ ਉਮਰ ਸਾਂਭ ਕੇ ਰੱਖਦੀਆਂ ਨੇ। ਇਹ ਜਿਹੜੇ ਇਹਨਾਂ ਨਾਲ ਜੁੜੇ ਜਜ਼ਬਾਤ ਨੇ, ਇਹ ਬਿਆਨ ਨਹੀਂ ਕੀਤੇ ਜਾ ਸਕਦੇ। ਤੁਸੀਂ ਸਾਰੇ ਵੀ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਅੱਜ ਵੀ ਕਿਹਦੇ ਕਿਹਦੇ ਕੋਲੇ ਦਰੀਆਂ ਹੈਗੀਆਂ, ਕਿਹਨੇ ਸਾਂਭ ਕੇ ਰੱਖੀਆਂ ਹੋਈਆਂ ਨੇ ਤੇ ਕਿਹੜਾ ਅੱਜ ਇਹਨਾਂ ਨੂੰ ਵਰਤ ਰਿਹਾ ਹੈ।